ਜਿਹੜੇ ਜਿਹੜੇ ਵੀ ਮੇਰੇ ਬਲੌਗ ਵੀ ਦੇਖਦੇ ਆ, ਉਹਨਾਂ ਦੇ ਪਰਿਵਾਰ ਤੇ ਉਹਨਾਂ ਤੇ ਸਾਰਿਆਂ ਤੇ ਕਿਰਪਾ ਰੱਖੀ ਆਪਣੀ। ਵਾਹਿਗੁਰੂ ਮਿਹਰ ਕਰੀ। ਆ ਲਿਫਟ ਜਾਂਦੀ ਮੈਨੂੰ ਲੱਗਦਾ। ਤੂੰ ਉਹ ਕੀ ਕਰੀ ਜਾਂਦਾ?
ਇਹ ਚਲਾਉਂਦਾ ਪਿਆ ਮੈਂ।
ਸਭ ਜਾਣੇ ਲਿਫਟ ਦੇ ਵਿੱਚ ਆਪਾਂ। ਦੇਖੋ ਜੀ ਨਜ਼ਾਰਾ। ਦੇਖ ਲਓ ਰਾਤ ਦਾ ਕਿੰਨਾ ਟਾਈਮ ਹੋਇਆ, ਦੇਖ ਲਓ ਦੋ ਵੱਜ ਗਏ ਆ ਤੇ ਹੱਲੇ ਵੀ ਰਸ਼ ਪੂਰਾ, ਬਹੁਤ ਵਧੀਆ ਮਾਹੌਲ ਆ। ਠੀਕ ਆ, ਉਹ ਸਾਹਮਣੇ ਆ ਜਲਿਆਂਵਾਲਾ ਬਾਗ, ਠੀਕ ਆ। ਉਹ ਆਪਾਂ ਹੁਣ ਤੁਹਾਨੂੰ ਦਿਖਾ ਨਹੀਂ ਸਕਦੇ ਅੰਦਰ ਜਾ ਕੇ ਤਾਂ।
ਵਾਹਿਗੁਰੂ ਜੀ ਕਰ ਕਿੰਨੇ ਦਾ ਨਾਮ ਦੇ ਦਿਓ।
ਦੇਖੋ ਮਾਹੌਲ ਚਾਲ, ਉਧਰ ਸੇਵਾ ਸਟਾਫ। ਹੋਰ ਹੋਰ ਉੱਥੇ ਫਿਰ ਆਪਾਂ ਅੰਦਰ ਬਹਿੰਦੇ ਜਾ ਕੇ। ਦੁਕਾਨਾਂ ਬਾਕੀ ਜਿਹੜੀਆਂ ਬੰਦ ਆ ਉਹ ਸਵੇਰ ਨੂੰ ਖੁੱਲ ਜਾਣੀਆਂ ਆ। ਤੇ ਲਓ ਜੀ ਕਰੋ ਦਰਸ਼ਨ, ਵਾਹਿਗੁਰੂ ਮਿਹਰ ਕਰੇ। ਹੁਣ ਆਪਾਂ ਕਰਵਾਵਾਂਗੇ ਜਮਾ ਆਪਣੇ ਸ਼ੂ ਵਗੈਰਾ, ਠੀਕ ਆ। ਫਿਰ ਆਪਾਂ ਉਧਰ ਦੀ ਹੋ ਕੇ ਅੰਦਰ ਆਪਾਂ ਫਿਰ ਨਿਕ- ਚੱਲ ਜਾਣਾ ਆ। ਤੇ ਇੱਥੇ ਇੱਥੇ ਹੋਣੇ ਆ ਸ਼ੂ ਜਮਾ। ਤੇ ਹੁਣ ਆਪਾਂ ਇੱਥੇ ਸ਼ੂ ਵਗੈਰਾ ਜਮਾ ਕਰ ਲੈਣੇ ਆ, ਠੀਕ ਆ। ਤਾਂ ਫਿਰ ਆਪਾਂ ਅੰਦਰ ਚੱਲਦੇ ਆ। ਗਰਮੀ ਜੀ ਲੱਗ ਰਹੀ ਸੀ, ਆਪਾਂ ਮੰਗਾਈ ਆ ਕੋਲਡ ਕਾਫੀ। ਤੇ ਹੁਣ ਬਾਕੀ ਆਰਡਰ ਆਪਾਂ ਆਪਣਾ ਕਰ ਰਹੇ ਆ ਵੀ ਕੀ ਖਾਣਾ ਪੀਣਾ ਆ।
Double shot, double shot, espresso double shot.
Double shot, <laughs> Double shot ਤਾਂ ਸਹੀ ਹੈ। ਓਕੇ, ਆਪਾਂ ਵੀ ਇਧਰ ਕੋਲਡ ਕਾਫੀ ਸਹੀ ਹੈ। ਸਾਰੀ ਸੰਗਤ ਆਰਾਮ ਕਰ ਰਹੇ ਆ ਹਰਿਮੰਦਰ ਸਾਹਿਬ।
ਹੈਂ।
ਰਸ਼ ਘਟਿਆ ਨਹੀਂ।
ਚਲੋ ਚਲੋ ਚਲੋ, ਇੱਥੇ ਪੈਰ ਤਾਂ ਪੈਰ ਤੋਂ ਹੋ ਗਿਆ। ਵਾਹਿਗੁਰੂ ਮਿਹਰ ਕਰੀ। ਆ ਲਿਫਟ ਜਾਂਦੀ ਮੈਨੂੰ ਲੱਗਦਾ, ਹਨਾ?
ਗੱਲ ਕਰਦਾ ਹੀ ਇੱਥੇ ਹੀ ਰਸਤਾ ਹੁੰਦਾ ਸੀ ਉਦੋਂ।
ਹਾਂ, ਇੱਥੋਂ ਦੀ ਫਿਰ ਜਾਉਂਗੇ ਨਾ ਆਪਾਂ ਉਧਰ ਦੀਆਂ ਪੌੜੀਆਂ ਦੇ ਜੋ ਨਾ। ਚੱਲ ਚੱਲ ਚੱਲ, ਵਾਹਿਗੁਰੂ।
ਲੈ ਭਾਈ,
ਤੂੰ ਉਹ ਕੀ ਕਰੀ ਜਾਂਦਾ?
ਇਹ ਪਚਾਉਂਦਾ ਪਿਆ ਨਾ।
ਸਭ ਜਾਣੇ ਲਿਫਟ ਦੇ ਵਿੱਚ ਆਪਾਂ। ਆਹ ਤਾਂ ਵਧੀਆ, ਮੈਂ ਮੈਂ ਨਹੀਂ ਦੇਖਿਆ ਕਦੀ, ਮੈਂ ਇੰਨੀ ਵਾਰੀ ਆਇਆ ਦੇ ਲਾ, ਪਹਿਲੀ ਵਾਰੀ ਇੱਧਰ ਨੂੰ ਪਤਾ ਲੱਗਾ, ਹਨਾ?
ਅਸੀਂ ਵੀ ਪਹਿਲੇ ਦੇਖਿਆ।
ਸੱਚ- ਸੱਚੀ ਹੈ ਨਾ, ਮੈਂ ਮੈਨੂੰ ਨਹੀਂ
ਨਹੀਂ ਯਾਰ, ਪਤਾ
ਲੈਫਟ ਦੇਖੋ ਕਿੰਨੀ ਸਲੋ ਜਾਣ ਡਈ ਆ, ਪਤਾ ਨੀ ਲੱਗਣ ਡਿਆ ਥੱਲੇ ਜਾਂਦੀ ਨਹੀਂ।
ਪਤਾ।
ਦੇਖੋ ਤਾਂ ਮਾੜੀ ਜਾਂਦੀ ਵੀ ਆ ਨਾ, ਜਾਂ ਉੱਥੇ ਹੀ ਖੜੇ ਆਪਾਂ।
ਹੂੰ।
ਆ ਗਏ ਗਰਾਊਂਡ ਤੇ ਜੀ।
ਪਹਿਲਾਂ ਹੀ ਗਰਾਊਂਡ ਹੀ ਨਹੀਂ ਸੀ।
ਵਾਹਿਗੁਰੂ ਵਾਹਿਗੁਰੂ। ਲਓ ਜੀ, ਕਰੋ ਦਰਸ਼ਨ। ਸਤਨਾਮ ਵਾਹਿਗੁਰੂ। ਮਿਹਰ ਕਰੀ ਦਾਤਿਆ ਸਾਰਿਆਂ ਤੇ, ਜਿਹੜੇ ਜਿਹੜੇ ਵੀ ਮੇਰੇ ਬਲੌਗ ਵੀ ਦੇਖਦੇ ਆ, ਉਹਨਾਂ ਦੇ ਪਰਿਵਾਰ ਤੇ, ਉਹਨਾਂ ਤੇ ਸਾਰਿਆਂ ਤੇ ਕਿਰਪਾ ਰੱਖੀ ਆਪਣੀ ਸਤਿਗੁਰ। ਲਾਈਵ ਚੱਲਦਾ ਪਿਆ। ਅਸੀਂ ਵੇਟ ਕਰ ਰਹੇ ਹਾਂ ਤੇ ਬਾਅਦ ਤੋਂ ਆਪਾਂ ਵੀ ਅੰਦਰ ਮੱਥਾ ਟੇਕਣਾ ਜਾ ਕੇ। ਤੇ ਬਹੁਤ ਇੱਕ ਸਕੂਨ ਜਿਹਾ ਆਇਆ, ਇੱਕ ਬਹੁਤ ਆਨੰਦ ਆ ਰਿਹਾ ਆ ਗੁਰੂ ਘਰ ਆ ਕੇ ਨਾ, ਪਵਿੱਤਰ ਬਾਣੀ ਜਿੱਥੇ ਸ਼ਬਦ ਨਹੀਂ ਹੈ ਮੇਰੇ ਕੋਲ। ਵਾਹਿਗੁਰੂ ਮਿਹਰ ਕਰੀ, ਸਭ ਸਰਬੱਤ ਦਾ ਭਲਾ ਕਰੀ।
ਹੈਂ? ਆਏ ਬਾਹਰ ਆ ਗਏ ਸੀ। ਮੋਬਾਈਲ ਤਾਂ ਮੇਰੇ ਕੋਲ ਆ। ਆ ਜਾਓ।
ਲੋ ਵੀ ਆਪਾਂ ਮਹਾਰਾਜ ਅੱਗੇ ਮੱਥਾ ਟੇਕ ਲਿਆ ਆ, ਠੀਕ ਹੈ ਜੀ। ਹੁਣ ਆਪਾਂ ਬਾਬਾ ਦੀਪ ਸਿੰਘ ਗੁਰਦੁਆਰੇ ਜਾ ਰਹੇ ਆ ਤੇ ਕਰਦੇ ਆ ਬਾਬਾ ਦੀਪ ਸਿੰਘ ਜੀ ਦੇ ਦਰਸ਼ਨ ਉੱਥੇ।
ਕਿਆ ਪੁੱਤ?
ਹੈਂ, ਇੱਧਰ ਹੀ ਆ। ਅਸੀਂ ਵੀ ਪਹਿਲੀ ਵਾਰੀ ਜਾ ਰਹੇ ਹਾਂ ਜੀ ਬਾਬਾ ਦੀਪ ਸਿੰਘ ਜੀ ਮਹਾਰਾਜ ਦੇ ਗੁਰਦੁਆਰੇ, ਠੀਕ ਹੈ ਜੀ। ਤੇ ਜ਼ਰੂਰ ਕਾਫੀ ਜਾਣੇ ਨੇ ਮੈਨੂੰ ਕਮੈਂਟ ਵੀ ਕੀਤੇ ਸੀਗੇ ਵੀ ਕਹਿੰਦੇ ਵੀ ਜ਼ਰੂਰ ਜਾ ਕੇ ਆਇਓ, ਤਾਂ ਮੈਂ ਜਾਣਾ ਵੀ ਸੀਗਾ ਤੇ ਕਹਿੰਦੇ ਦਿਨਾਂ ਦਾ ਪਲਾਨ ਵੀ ਸੀਗਾ ਵੀ ਬਾਬਾ ਦੀਪ ਸਿੰਘ ਗੁਰਦੁਆਰੇ ਵੀ ਜਾਣਾ ਹੈ, ਨਾਲੇ ਗੁ- ਸ਼੍ਰੀ ਗੁਰੂ ਹਰਿਮੰਦਰ ਸਾਹਿਬ ਵੀ ਜਾਣਾ ਹੈ। ਤੇ ਆਪਾਂ ਮਹਾਰਾਜ ਅੱਗੇ ਤਾਂ ਮੱਥਾ ਟੇਕ ਲਿਆ ਆ ਤੇ ਹੁਣ ਬਾਬਾ ਦੀਪ ਸਿੰਘ ਗੁਰਦੁਆਰੇ ਜਾਵਾਂਗੇ, ਉੱਥੇ ਮੱਥਾ ਟੇਕਾਂਗੇ, ਫਿਰ ਉੱਥੋਂ ਮੱਥਾ ਟੇਕ ਕੇ ਫਿਰ ਆਪਾਂ ਘਰ ਨੂੰ ਰਵਾਨਾ ਕਰਾਂਗੇ, ਠੀਕ ਹੈ ਜੀ। ਤੇ
ਜਦ ਤੁਸੀਂ ਉੱਠਣਾ ਨਹੀਂ, ਜਦ ਪਹੁੰਚ ਜਾਣਾ ਘਰੇ।
ਹਾਂ, ਆਪਾਂ ਹੱਲੇ ਟਾਈਮ ਹੋ ਗਿਆ, ਤੁਹਾਨੂੰ ਟਾਈਮ ਵੀ ਦੱਸ ਦਿੰਦੇ ਆ, ਪੌਣੇ ਕੁ ਪੰਜ ਹੋ ਗਏ ਆ, ਠੀਕ ਹੈ। ਬਸ ਇੱਦਾਂ ਹੀ ਆ, ਰਾਤ ਦਾ ਚੱਲੀ ਜਾਂਦਾ ਕੰਮ। ਚਲੋ ਠੀਕ ਹੈ ਜੀ, ਹੁਣ ਦੇਖਦੇ ਆ। ਇੱਥੋਂ ਕਹਿੰਦੇ ਪੰਜ ਸੱਤ ਮਿੰਟ ਦੀ ਦੂਰੀ ਤੇ ਆ, ਦੇਖਦੇ ਆ।
ਭਾਜੀ, ਫੋਨ ਤੇ ਮਾੜਾ ਲਾ ਲਾ, ਚੌਕੀ ਪਤਾ ਲੱਗ ਜਾਣਾ।
ਬੰਦਾ ਵਿਚਾਰਾ ਲੱਗਾ ਆ ਯਾਰ, ਹਿੰਮਤ ਦੀ ਦਾਤ ਦੇਣੀ ਪਊਗੀ ਇਹਦੀ।
ਕੋਸ਼ਿਸ਼ ਲਓ ਮੈਂ ਕਹਿੰਦਾ।
ਇਹਦੀ ਹਿੰਮਤ ਦੇ ਨਾਲ ਹੀ ਆਪਾਂ ਚੱਲ ਰਹੇ ਆ। ਲਓ ਜੀ, ਤਾਂ ਵੀ ਗੁਰਦੁਆਰਾ ਨਾ ਕੀ ਆ ਵੀਰੇ?
ਗੁਰਦੁਆਰਾ ਸੀਗਾ ਸਰਾਇਆ ਸਰਾਂ।
ਆਹੋ ਆਹੋ, ਰੋਕ ਲਾ ਰੋਕ ਲਾ ਰੋਕ ਲਾ ਰੋਕ ਲਾ, ਹਾਂ ਇੱਥੋਂ ਲੈ ਲੈਂਦੇ ਆ।
ਹੈ ਨਹੀਂ, ਮੈਂ ਜੀ ਬੈਠੇ ਖਾਣ ਪੀਣ ਨੂੰ ਚਾਹ।
ਲਓ ਜੀ, ਇੱਥੋਂ ਹੁਣ ਆਪਾਂ ਪੀਂਦੇ ਆ ਕੋਈ ਪੈਪਸੀ ਵਗੈਰਾ ਕੁਛ। ਰੋਕ।